ਸਤਿ ਸ਼੍ਰੀ ਅਕਾਲ ਦੋਸਤੋ, ਤਰਨਤਾਰਨ ਦੀ ਜਿਮਨੀ ਚੋਣ ਹਰ ਕੋਈ ਕਹਿ ਰਿਹਾ ਵੀ 2027 ਚੋਣਾਂ ਦਾ ਸੈਮੀਫਾਈਨਲ ਹੈ। ਖੈਰ, ਸੈਮੀਫਾਈਨਲ ਤਾਂ ਨਹੀਂ ਮੈਂ ਕਹੂੰਗਾ, ਕਿਉਂਕਿ ਇਹ ਮੀਡੀਆ ਦੀ ਇੱਕ ਮੈਨੀਪੂਲੇਸ਼ਨ ਹੁੰਦੀ ਹੈਗੀ ਜਿਹੜੀ ਬਣਾਈ ਹੋਈ ਹੁੰਦੀ ਹੈ ਤੇ ਖਬਰਾਂ ਸੋਹਣੀਆਂ ਲੱਗਦੀਆਂ ਨੇ, ਸਿਰਫ ਇੱਥੇ ਤੱਕ ਦਾ ਹੀ ਹੁੰਦਾ, ਕਿਉਂਕਿ ਜਿਮਨੀ ਚੋਣ ਦੇ ਨਤੀਜੇ ਆਖਰ ਵੱਡੀਆਂ ਚੋਣਾਂ ਦੇ ਵਿੱਚ ਜਾਂ ਕਹੀਏ ਮੁੱਖ ਚੋਣਾਂ ਦੇ ਵਿੱਚ ਕਦੇ ਵੀ ਕੋਈ ਬਹੁਤੇ ਬਦਲੇ ਹੋਣ, ਕੋਈ ਐਡੀ ਗੱਲ ਹੁੰਦੀ ਨਹੀਂਗੀ, ਕਿਉਂਕਿ ਜਿਮਨੀ ਚੋਣਾਂ ਤਾਂ ਆਮ ਤੌਰ ਤੇ ਜ਼ਿਆਦਾਤਰ ਆਪ ਹੀ ਕਹੀ ਜਾਂਦੇ ਨੇ, ਨਾਲ ਇਹ ਵਿਰੋਧੀ ਧਿਰਾਂ ਕਿ ਸਰਕਾਰ ਦੀਆਂ ਹੁੰਦੀਆਂ ਨੇ, ਕਿਉਂਕਿ ਆਪਦੀ ਹਾਰ ਨੂੰ ਪਹਿਲਾਂ ਹੀ ਜੇ ਕਹੀਏ ਡਿਫੈਂਡ ਕਰ ਰਹੇ ਨੇ। ਹੁਣ ਹਾਰ ਜਿੱਤ ਦਾ ਫੈਸਲਾ ਤਾਂ ਲੋਕਾਂ ਨੇ ਕਰਨਾ, ਪਰ ਉਹਨਾਂ ਨੂੰ ਲੱਗਦਾ ਵੀ ਜੇਕਰ ਐਂ ਹੋ ਗਿਆ। ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਜੇ ਦੇਖੀਏ ਤਾਂ ਇੱਕ ਪਾਸੇ ਸਭ ਤੋਂ ਵੱਡੀ ਜਿਹੜੀ ਆਖਰ ਉੱਥੋਂ ਨਤੀਜਾ ਨਿਕਲਣਾ, ਉਹ ਨਿਕਲਣਾ ਪੰਥਕ ਵੋਟ ਨੂੰ ਲੈ ਕੇ, ਕਿ ਪੰਥਕ ਵੋਟ ਹੈ ਜਿਹੜੀ ਉਹ ਕਿਹਦੇ ਨਾਲ ਹੈਗੀ, ਪੰਥ ਦਾ ਮੂਡ ਕੀ ਹੈ। ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਸ ਤਰ੍ਹਾਂ ਦੇ ਨਾਲ ਮਿਹਨਤ ਕਰੀ, ਤਾਂ ਕੀ ਜਿਹੜੇ ਪੁਰਾਣੇ ਬੇਅਦਬੀ ਵੇਲੇ ਦੀਆਂ ਗੱਲਾਂ ਹੋਣ, ਕੋਟਕਪੂਰਾ ਗੋਲੀਕਾਂਡ ਹੋਵੇ, ਯਾਨੀ ਕਿ ਇਹ ਪੂਰਾ ਪ੍ਰਕਰਨ ਜਿਹੜਾ ਚੱਲਦਾ ਆਇਆ ਤੇ ਅਕਾਲੀ ਦਲ ਦਾ ਆਪਸੀ ਤੌਰ ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਆਪਸੀ ਤੌਰ ਦੇ ਉੱਤੇ ਤੋੜ ਵਿਛੋੜਾ ਹੋਇਆ, ਉਹਦਾ ਇੰਪੈਕਟ ਆਖਰ ਅੱਜ ਕੀ ਅਕਾਲੀ ਦਲ ਦੀ ਵੋਟ ਉਹਦੀ ਸਮੀ ਪਈ ਹੈ, ਇਹ ਹੋਊਗਾ। ਦੂਜੇ ਪਾਸੇ ਦੇਖਿਆ ਜਾਵੇ ਤਾਂ ਰਾਜਾ ਵੜਿੰਗ ਨੂੰ ਲੈ ਕੇ ਵੀ ਫੈਸਲਾ ਹੋ ਸਕਦਾ ਹੈ। ਉਹ ਇਸ ਕਰਕੇ ਕਿਉਂਕਿ ਰਾਜਾ ਵੜਿੰਗ ਨੇ ਜਿਹੜਾ ਉੱਥੇ ਬਿਆਨ ਦਿੱਤਾ ਬੂਟਾ ਸਿੰਘ ਨੂੰ ਲੈ ਕੇ, ਉਦੋਂ ਬਾਅਦ ਦੇ ਵਿੱਚ ਬਿਆਨ ਨੂੰ ਲੈ ਕੇ ਭਾਵੇਂ ਕਿਸ ਤਰ੍ਹਾਂ ਦੇ ਵੀ ਮਾਇਨੇ ਨਿਕਲੇ ਹੋਣ, ਪਰ ਉਹਦਾ ਇੰਪੈਕਟ ਇੱਕ ਜ਼ਰੂਰ ਖੜਾ ਹੋ ਗਿਆ ਕਿ ਦਲਿਤ ਲੀਡਰ ਨੂੰ ਆਖਰਕਾਰ ਰਾਜਾ ਵੜਿੰਗ ਜਿਹੜਾ ਕਿ ਉਹਨਾਂ ਦੀ ਆਪਦੀ ਪਾਰਟੀ ਦਾ ਸੀ, ਐਂ ਕਿਉਂ ਬੋਲੇ? ਪਰਚਾ ਹੋ ਗਿਆ, ਐਸਸੀ ਕਮਿਸ਼ਨ ਤੇ ਚੋਣ ਕਮਿਸ਼ਨ ਤੱਕ ਦੀ ਆਪਸ 'ਚ ਖੜਕ ਗਈ, ਐਸਸੀ ਕਮਿਸ਼ਨ ਲਗਾਤਾਰ ਐਕਸ਼ਨ ਤੇ ਐਕਸ਼ਨ ਤੇ ਹੈ। ਤੀਜੀ ਗੱਲ ਇਹ ਹੈ ਕਿ ਆਖਰ ਆਮ ਆਦਮੀ ਪਾਰਟੀ ਦੇ ਵਾਸਤੇ ਵੀ ਓਡੀ ਹੋਈ ਚੁਣੌਤੀ ਹੋਊਗੀ। ਓਡੀ ਹੀ ਚੁਣੌਤੀ ਦਾ ਭਾਵ ਇਹ ਕਿ ਆਮ ਆਦਮੀ ਪਾਰਟੀ ਕੋਈ ਜਿਹੜਾ ਇੰਨੇ ਸਮੇਂ ਦਾ ਆਮ ਤੌਰ ਤੇ ਹੁੰਦਾ ਵੀ ਜਦੋਂ ਲਾਸਟ ਦੇ ਸਾਲ ਜੇ ਹੁੰਦੇ ਨੇਗੇ, ਉਦੋਂ ਤੱਕ ਸਰਕਾਰ ਨੂੰ ਲੈ ਕੇ ਹਮੇਸ਼ਾ ਹੀ ਕਿਤੇ ਨਾ ਕਿਤੇ ਗੁੱਸਾ ਤਾਂ ਲੋਕਾਂ ਦਾ ਹੁੰਦਾ, ਆਹ ਨਹੀਂ ਕਰਿਆ, ਉਹ ਨਹੀਂ ਕਰਿਆ, ਲੋਕਲ ਲੀਡਰਾਂ ਨੂੰ ਲੈ ਕੇ ਸਰਕਾਰ ਤੱਕ, ਮੁੱਖ ਮੰਤਰੀ ਤੱਕ ਹੋ ਜਾਂਦਾ। ਉਹ ਚੀਜ਼ ਦੀ ਵੀ ਚੁਣੌਤੀ ਹੋਊਗੀ ਕਿ ਆਖਰਕਾਰ ਉਹਦੇ ਨਾਲ ਕਿੰਨਾ ਕੁ ਹੋ ਗਿਆ। ਖੈਰ, ਪਰ ਓਡੀ ਵੱਡੀ ਨਹੀਂ ਹੋਊਗੀ, ਕਿਉਂਕਿ ਨਾਲ ਇਹ ਵੀ ਹੁੰਦਾ ਵੀ ਸਾਲ ਡੇਢ ਸਾਲ ਰਹਿ ਗਿਆ ਯਾਰ, ਕੰਮ ਅਸੀਂ ਕਰਾਉਣੇ ਨੇ ਇਹਦੇ ਤੋਂ ਹੀ, ਇਸ ਕਰਕੇ ਉਹਨਾਂ ਦਾ ਬੰਦਾ ਜਿਤਾ ਦਿਓ। ਦੂਜੇ ਪਾਸੇ ਹਰਮੀਤ ਸੰਧੂ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੀ ਆਪਦੀ ਸਾਖ ਵੀ ਠੀਕ ਠਾਕ ਹੈ, ਵਧੀਆ ਹੈਗੀ, ਪਹਿਲਾਂ ਐਮਐਲਏ ਰਹਿ ਚੁੱਕੇ ਨੇਗੇ, ਤਾਂ ਉਹਦਾ ਕਾਫੀ ਫਰਕ ਹੈ ਜਿਹੜਾ ਉਹ ਪੈ ਜਾਂਦਾ ਹੈਗਾ ਕਿ ਚਲੋ ਜੀ ਬੰਦੇ ਨੂੰ ਦੁਬਾਰੇ ਮੌਕਾ ਦੇ ਦਿਓ, ਦੇਖ ਲਾਂਗੇ, ਕੰਮ ਕਰਾਉਣੇ ਨੇ, ਲੋਕ ਇਸ ਪਾਸੇ ਨੂੰ ਬਹੁਤ ਸੋਚਦੇ ਨੇਗੇ, ਤਾਂ ਇਸ ਕਰਕੇ ਉਹ ਹੋ ਸਕਦਾ। ਪਹਿਲੀ ਗੱਲ ਕਰਾਂਗੇ ਹੁਣ ਪੰਥਕ ਫੈਕਟਰ ਦੀ। ਪੰਥਕ ਫੈਕਟਰ ਦੀ ਜੇ ਗੱਲ ਕਰੀਏ, ਪੰਜਾਬ ਦੇ ਵਿੱਚ ਹੁਣ ਤੱਕ ਇਹ ਆਇਆ ਕਿ ਲੋਕਾਂ ਦਾ ਅਕਾਲੀ ਦਲ ਤੋਂ ਮੋਹ ਭੰਗ ਹੋਇਆ ਤੇ ਲੋਕ ਸ਼ਿਫਟ ਹੁੰਦੇ ਦਿਖੇ, ਜਿਹ 'ਚ ਵੱਡੀ ਗਿਣਤੀ ਇਹ ਸੀ ਵੀ ਜਿੱਥੇ ਲੋਕਾਂ ਨੂੰ ਖਾਸ ਤੌਰ ਤੇ ਸਾਡੇ ਗਰਮ ਬਿਆਨ ਦੇਣ ਵਾਲੇ, ਚਾਹੇ ਅੰਮ੍ਰਿਤਪਾਲ ਹੋਣ, ਚਾਹੇ ਉਸ ਸੋਚ ਦੇ ਨਾਲ ਜੁੜੇ ਹੋਏ ਗੱਲ ਕਰੀਏ ਸਰਬਜੀਤ ਖਾਲਸਾ ਦੀ, ਐਮਪੀ ਚੋਣਾਂ ਵੇਲੇ ਦਾ ਖਾਸਾ ਅਸਰ ਦੇਖਣ ਨੂੰ ਮਿਲਿਆ। ਉਦੋਂ ਪਹਿਲਾਂ ਜੇ ਗੱਲ ਕਰੀਏ ਤਾਂ ਓਡਾ ਵੱਡਾ ਅਸਰ, ਕਿਉਂਕਿ ਉਸ ਸਮੇਂ ਵੱਡੀ ਮਜ਼ਬੂਤ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸੀ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ, ਉਹਨਾਂ ਨੂੰ ਉਨਾ ਜ਼ਿਆਦਾ ਵੋਟ ਸ਼ਿਫਟ ਨਹੀਂ ਹੋਇਆ। ਸਿਮਰਨਜੀਤ ਸਿੰਘ ਮਾਨ ਦਾ ਚਿਹਰਾ ਜ਼ਰੂਰ ਉਵੇਂ ਬਰਕਰਾਰ ਹੈ ਇੱਕ ਵੱਡੇ ਪੰਥਕ ਆਗੂ ਦੇ ਤੌਰ ਦੇ ਉੱਤੇ। ਹੁਣ ਇਹਦੇ ਵਿੱਚ ਹੋਣਾ ਕੀ ਹੈ ਕਿ ਉਰੇ ਪੇਚ ਇਹ ਹੋ ਗਿਆ ਕਿ ਇੱਕ ਪਾਸੇ ਤਾਂ ਜਿੱਥੇ ਇਹ ਧਿਰਾਂ ਨੇ ਜਿਹੜੀਆਂ, ਕਿਉਂਕਿ ਇਸ ਸਮੇਂ ਵਾਰਿਸ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ, ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਤੇ ਤੀਜੇ ਪਾਸੇ ਜੇ ਗੱਲ ਕਰ ਲਈਏ ਕਿ ਸਿਮਰਨਜੀਤ ਸਿੰਘ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋ ਗਿਆ। ਇਹ ਨੇ ਜਿਹੜੇ ਤਿੰਨਾਂ ਦੇ ਆਖਰ ਇਹ ਵੀ ਫੈਸਲਾ ਕਰੂਗਾ ਕਿ 2027 ਚ ਅਸੀਂ ਇਕੱਠੇ ਹੋ ਕੇ ਚੱਲ ਪਈਏ ਜਾਂ ਭਾਈ ਆਪਦੀ ਅਲੱਗ-ਅਲੱਗ ਡੋਗਰੀ ਰੱਖੀਏ। ਹੁਣ ਇਹਦੇ 'ਚ ਹੋਣਾ ਕਿਉਂ ਹੈ, ਇਹ ਮੈਂ ਕਿਉਂ ਕਹਿ ਰਿਹਾ? ਉਹ ਇਸ ਕਰਕੇ ਕਿਉਂਕਿ ਜਦੋਂ ਵੋਟ ਸਿਨੈਰੀਓ ਆਉਣਾ ਹੈ ਤਾਂ ਜਿੱਤ ਉਨੀ ਮਾਇਨੇ ਭਾਵੇਂ ਨਾ ਰੱਖੇ, ਇਹ ਵੀ ਜ਼ਰੂਰ ਰੱਖੂਗਾ ਵੋਟ ਪਰਸੈਂਟੇਜ ਕੀ ਆਖਰ ਕਿੰਨੀ ਪੈਂਦੀ ਹੈਗੀ। ਕਿਉਂਕਿ ਪੰਥਕ ਵੋਟ ਦੀ ਜੇ ਗੱਲ ਕਰੀਏ ਤਾਂ ਆਖਰ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਯਾਨੀ ਕਿ ਅੰਮ੍ਰਿਤਪਾਲ ਦੀ ਗੱਲ ਹੋਵੇ, ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਅਕਾਲੀ ਦਲ ਮਾਨ ਦੀ ਗੱਲ ਹੋਵੇ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ। ਹੁਣ ਇਹਦੇ 'ਚ ਇਹ ਹੋਊਗਾ ਕਿ ਇਹਨਾਂ ਦੀ ਵੀ ਇੱਕ ਐਕਸਰਸਾਈਜ਼ ਰਹੂਗੀ ਕਿ ਅਸੀਂ ਇਕੱਠੇ ਹੋ ਕੇ ਜੇ ਲੜਦੇ ਹਾਂ, ਕਿਉਂਕਿ ਇਹਨਾਂ ਨੇ ਆਜ਼ਾਦ ਕੈਂਡੀਡੇਟ ਮਨਦੀਪ ਸਿੰਘ ਨੂੰ ਜਿਹੜਾ ਸਮਰਥਨ ਦਿੱਤਾ, ਕਿ ਫਿਰ ਸਾਡੀ ਵੋਟ ਪਰਸੈਂਟੇਜ ਕੀ ਰਹਿੰਦੀ ਹੈ, ਸਾਨੂੰ ਲੋਕ ਕਿੰਨਾ ਅਸੈਪਟ ਕਰਦੇ ਨੇ। ਦੂਜੇ ਪਾਸੇ ਜੇ ਦੇਖੀਏ ਤਾਂ ਇਹਦੇ ਵਿੱਚੋਂ ਹੀ ਇਹ ਚੀਜ਼ ਵੀ ਸ਼੍ਰੋਮਣੀ ਅਕਾਲੀ ਦਲ ਵਾਸਤੇ ਵੀ ਇਹ ਐਕਸਰਸਾਈਜ਼ ਹੋਊ ਕਿ ਪੰਥਕ ਤੌਰ ਤੇ ਜਿਹੜੇ ਲੋਕ 'ਚ ਤੋੜ ਵਿਛੋੜਾ ਕਰ ਗਏ ਲੀਡਰਾਂ ਦੇ ਨਾਲ ਹੀ, ਉਹਨਾਂ ਦਾ ਕੈਡਰ ਗਿਆ ਜਾਂ ਨਹੀਂ ਗਿਆ, ਅਕਾਲੀ ਦਲ ਕਿੱਥੇ ਜੇ ਸਟੈਂਡ ਕਰਦਾ। ਫਿਰ ਗੱਲ ਆ ਜਾਂਦੇ ਹਾਂ ਹੁਣ ਇਸ ਤੋਂ ਬਾਅਦ ਕਾਂਗਰਸ ਦੀ। ਕਾਂਗਰਸ ਦੀ ਸਿਚੁਏਸ਼ਨ ਐਵੇਂ ਕਹੀਏ ਸੂਬੇ 'ਚ ਠੀਕ ਠਾਕ ਹੈ। ਐਮਪੀ ਚੋਣਾਂ ਦੇ ਵਿੱਚ ਵੀ ਅਸੀਂ ਦੇਖ ਲਿਆ ਤੇ ਬਾਕੀ ਵੀ ਦੇਖਿਆ ਜਾਵੇ ਤਾਂ ਇੱਕ ਵੱਡੀ ਧਿਰ ਦੇ ਰੂਪ ਦੇ ਵਿੱਚ ਕਾਂਗਰਸ ਅੱਜ ਅੱਗੇ ਆ। ਰਾਜਾ ਵੜਿੰਗ ਦੀ ਮਿਹਨਤ ਇੰਨੀ ਕੁ ਜ਼ਰੂਰ ਹੈ ਕਿ ਅੱਜ ਕਾਂਗਰਸ ਭਾਵੇਂ ਅੰਦਰੂਨੀ ਤੌਰ ਦੇ ਉੱਤੇ ਨਾਰਾਜ਼ਗੀਆਂ ਦਾ ਦੌਰ ਹਜੇ ਵੀ ਜਾਰੀ ਹੈ, ਜਿਹੜਾ ਕਿ ਕਾਂਗਰਸ ਦੀ ਪੁਰਾਣੀ ਰੀਤ ਚੱਲੀ ਆਉਂਦੀ ਹੈ, ਪਰ ਉਹ ਕਿਤੇ ਨਾ ਕਿਤੇ ਕਹਿ ਸਕਦੇ ਆ ਵੀ ਹਜੇ ਵੀ ਇਸ ਚੀਜ਼ ਨੂੰ ਬਰਕਰਾਰ ਰੱਖੇ ਹੋਏ ਆ। ਆਹ ਬਿਆਨ ਹੈ ਜਿਹੜਾ ਉਹ ਜ਼ਰੂਰ ਨਵੀਂ ਖੇਡ ਪੈਦਾ ਕਰ ਗਿਆ। ਵੈਸੇ ਤਾਂ ਇਹਦੀ ਲੋੜ ਨਹੀਂ ਸੀਗੀ ਜੇ ਕਹੀਏ ਆਹ ਗੱਲ ਕਰਨ ਦੀ ਜਿਹੜੀ ਮੈਂ ਹੁਣ ਕਰਨ ਜਾ ਰਿਹਾ, ਵੀ ਹੁਣ ਇਹਦਾ ਵੀ ਕੀ ਇੰਪੈਕਟ ਰਹੂਗਾ। ਇਹਨਾਂ ਦੇ ਦਿੱਤੇ ਬਿਆਨ ਦੇ ਨਾਲ ਵਿਰੋਧੀ ਧਿਰਾਂ ਨੇ ਤਾਂ ਦੇਖੋ ਹੋ ਹੰਗਾਮਾ ਕਰਨਾ ਹੀ ਸੀਗਾ ਤੇ ਉਸ ਤੋਂ ਬਾਅਦ ਦਾ ਐਪੀਸੋਡ ਜਿਹੜਾ ਚੱਲ ਪਿਆ ਉਹ ਚੱਲਣਾ ਹੀ ਸੀਗਾ, ਪਰ ਕਾਂਗਰਸ ਦੇ ਅੰਦਰ ਵੀ ਇਸ ਚੀਜ਼ ਨੂੰ ਲੈ ਕੇ ਇੱਕ ਕਸ਼ਮਕਸ਼ ਖੜੀ ਹੋ ਗਈ ਕਿ ਠੀਕ ਹੈ, ਕਿਉਂਕਿ ਰਾਜਾ ਵੜਿੰਗ ਦੀ ਪ੍ਰਧਾਨਗੀ ਨੂੰ ਲੈ ਕੇ ਕਾਫੀ ਸਮੇਂ ਤੋਂ ਹੀ ਲਗਾਤਾਰ ਚੱਲਿਆ ਰਿਹਾ ਕਿ ਪ੍ਰਧਾਨ ਬਦਲਿਆ ਜਾਵੇ ਤਾਂ ਜ਼ਿਆਦਾ ਵਧੀਆ। ਸਿੱਧੇ ਸ਼ਬਦਾਂ 'ਚ ਤਾਂ ਦੇਖੋ ਇਹੀ ਹੈ ਗੱਲ। ਉਹ ਗੱਲ ਠੀਕ ਹੈ ਵੀ ਹਾਈ ਕਮਾਂਡ ਨੇ ਬਦਲਿਆ ਨਹੀਂ, ਰਾਜਾ ਵੜਿੰਗ ਦੀ ਆਪਦੀ ਪਰਫਾਰਮੈਂਸ ਠੀਕ ਚੱਲੀ ਆਈ, ਪਰ ਜਿਹੜਾ ਰਾਜਾ ਵੜਿੰਗ ਨੇ ਇਹ ਬਿਆਨ ਦੇ ਲਿਆ, ਇਹ ਜ਼ਰੂਰ ਹੁਣ ਇੱਕ ਵਾਰੀ ਇਹ ਖੜਾ ਕਰ ਗਿਆ ਕਿ ਜੇਕਰ ਕਾਂਗਰਸ ਦੀ ਵੋਟ ਪਰਸੈਂਟੇਜ ਜ਼ਿਆਦਾ ਡਾਊਨ ਜਾਂਦੀ ਹੈ ਤਾਂ ਉਹਨਾਂ ਦੇ ਹੀ ਪਾਰਟੀ ਦੇ ਵਿਰੋਧੀ ਧਿਰ ਨੇ ਜਿਹੜੀਆਂ ਅੰਦਰਲੇ ਪਾਸੇ ਉਹ ਇਹ ਗੱਲ ਕਹਿੰਦੀਆਂ ਹੋਈਆਂ ਨਜ਼ਰ ਆਉਣਗੀਆਂ ਹਾਈ ਕਮਾਂਡ ਦੇ ਕੋਲੇ ਕਿ ਜੀ ਤੁਸੀਂ ਬਦਲੋ, ਨਹੀਂ ਤਾਂ ਅੱਗੇ ਸਾਨੂੰ ਫੇਰ ਨੁਕਸਾਨ ਹੋਊ। ਜਿਹੜਾ ਸਿਨੈਰੀਓ ਉੱਥੇ ਦਾ ਦੇਖਦੇ ਹਾਂ, ਉਹਦੇ 'ਚ ਲਗਭਗ ਜੇ ਕਹੀਏ 33 ਪੁਆਇੰਟ ਕੁਛ ਪਰਸੈਂਟੇਜ ਦਲਿਤ ਵੋਟ ਹੈ, 33% ਦੇ ਲਗਭਗ ਹੀ ਜਿਹੜੀ ਉੱਥੇ ਸਿੱਖ ਵੋਟ ਹੈ, 10 ਤੋਂ 15% ਦੇ ਵਿੱਚ ਦੀ ਉੱਥੇ ਹਿੰਦੂ ਵੋਟ ਹੈ। ਇਹ ਮੈਂ ਡਾਟਾ ਦੇਖਿਆ ਜਿਹੜਾ ਗੂਗਲ ਤੇ 2011 ਦੀ ਜਨਗਣਨਾ ਨੂੰ ਲੈ ਕੇ ਆਉਂਦਾ, ਉਹਦੇ ਵਿੱਚ ਇਹ ਦਰਸਾਉਂਦਾ ਹੈਗਾ। ਤੇ ਬਾਕੀ ਲਾ ਲਈਏ ਅਸੀਂ ਰਲਵਾਂ ਮਿਲਵਾਂ ਤਾਂ ਯਾਨੀ ਕਿ ਇਹ ਬਹੁਤ ਮਾਇਨੇ ਰਹੂਗਾ।
ਪਰ ਜੇ ਵੋਟ ਪਰਸੈਂਟੇਜ ਪਿਛਲੀ ਚੋਣਾਂ ਨਾਲੋਂ ਵੱਧ ਗਈ ਜਾਂ ਬਰਾਬਰ ਜੇ ਵੀ ਰਹਿ ਗਈ, ਫਿਰ ਰਾਜਾ ਵੜਿੰਗ ਨੂੰ ਕੋਈ ਖਤਰਾ ਨਹੀਂ ਹੋਊਗਾ ਜਾਂ ਕਈ ਉਹਨਾਂ ਨੂੰ ਲੈ ਕੇ ਸਵਾਲ ਉੱਠਣ ਨੂੰ ਜ਼ਿਆਦਾ ਗੱਲਾਂ ਨਹੀਂ ਹੋਣਗੀਆਂ, ਕਿਉਂਕਿ ਜੇ ਰਾਜਾ ਵੜਿੰਗ ਨੇ ਬਿਆਨ ਦਿੱਤਾ, ਇਹ ਬਿਆਨ ਦੇ ਨਾਲ ਇਹ ਗੱਲ ਤਾਂ ਅਸੀਂ ਜ਼ਰੂਰ ਦੇਖ ਲੈਂਦੇ ਹਾਂ, ਪਰ ਜਾਤੀय ਸਮੀਕਰਨ ਜਦੋਂ ਹਿਲਦਾ ਨਾ, ਉਹ ਕਈ ਵਾਰੀ ਕਿਸੇ ਪਾਸੇ ਨੁਕਸਾਨ ਦਿੰਦਾ, ਦੂਜੇ ਪਾਸੇ ਕਈ ਵਾਰੀ ਅੱਪ ਕਰ ਜਾਂਦਾ, ਕਿਤੇ ਉਹ ਕੰਮ ਨਾ ਹੋ ਜੇ। ਹੁਣ ਚਲੋ ਇਹ ਚੀਜ਼ ਉਸ ਤੇ ਡਿਪੈਂਡ ਕਰਦੀ ਹੈ। ਪਰ ਰਾਜਾ ਵੜਿੰਗ ਖੈਰ ਮਾਫੀ ਮੰਗ ਚੁੱਕੇ ਨੇ, ਉਹ ਕਹਿ ਚੁੱਕੇ ਨੇ ਮੇਰੀ ਮਨਸ਼ਾ ਇਹ ਨਹੀਂ ਸੀਗੀ। ਸ਼ਬਦ ਜ਼ਰੂਰ ਕਈ ਵਾਰ ਹੁੰਦਾ, ਕਿਉਂਕਿ ਅਸੀਂ ਪੰਜਾਬੀਆਂ ਜਿਹੜੀ ਗੱਲ ਅਸੀਂ ਔਨ ਸਕਰੀਨ ਕਹਿੰਦੇ ਆ ਨਾ, ਕਈ ਵਾਰ ਉਹ ਗੱਲ ਵਿਵਾਦ ਬਣ ਜਾਂਦੀ ਆ, ਪਰ ਆਮ ਜ਼ਿੰਦਗੀ 'ਚ ਉਹ ਗੱਲ ਆਮ ਚੱਲਦੀ ਰਹਿੰਦੀ ਆ। ਹੁਣ ਰਾਜਾ ਵੜਿੰਗ ਦਾ ਵੀ ਸਫਾਈ ਤਾਂ ਇਸੇ ਕਰਕੇ ਸੀ ਵੀ ਮੈਂ ਕਿਹਾ ਤਾਂ ਕੁਛ ਨਹੀਂ, ਗੱਲ ਬਣ ਗਈ। ਖੈਰ ਐਸਸੀ ਕਮਿਸ਼ਨ ਇਹਦੀ ਸੁਣਵਾਈ ਕਰ ਰਿਹਾ, ਉਹ ਫੈਸਲਾ ਉਹ ਕਰਨਗੇ ਹੁਣ, ਤੇ ਦੂਜਾ ਜਿਹੜਾ ਪਰਚਾ ਦਰਜ ਹੋ ਗਿਆ ਉਹ ਫੈਸਲਾ ਕਰਨਗੇ, ਅਸੀਂ ਨਹੀਂ ਕਰਦੇ। ਪਰ ਇਹ ਕਹਿ ਸਕਦੇ ਹਾਂ ਵੀ ਇਹ ਜਿਹੜੀਆਂ ਚੋਣਾਂ ਨੇ ਕਾਂਗਰਸ ਵਾਸਤੇ ਵੀ ਆਪਸੀ, ਪਹਿਲੀ ਤਾਂ ਤੁਸੀਂ ਖੜੇ ਕਿੱਥੇ ਜਿਓ, ਦੂਜੇ ਪਾਸੇ ਕਿ ਆਪਸੀ ਤੌਰ ਤੇ ਰਾਜਾ ਵੜਿੰਗ ਦੀ ਪ੍ਰਧਾਨਗੀ ਕਾਇਮ ਰਹੂਗੀ, ਇਹ ਵੀ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਚਰਚਾ ਜ਼ਰੂਰ ਰਹੂਗੀ। ਤੀਜਾ ਜੀ ਆਮ ਆਦਮੀ ਪਾਰਟੀ, ਮੈਂ ਤੀਜੇ ਨੰਬਰ ਤੇ ਤਾਂ ਲਿਆਇਆ ਕਿਉਂਕਿ ਸੱਤਾਧਾਰੀ ਧਿਰ ਹੈ, ਤਾਂ ਆਖਰਕਾਰ ਇਹਨਾਂ ਨੂੰ ਘੱਟ ਰਿਸਕ ਹੁੰਦਾ। ਜਿਮਨੀ ਚੋਣ ਦੇ ਵਿੱਚ ਕਹੀ ਕੁਛ ਮਰਜ਼ੀ ਜਾਣ, ਮੀਡੀਆ ਚਲਾਉਂਦਾ ਰਹਿੰਦਾ, ਸੈਮੀ ਸੂਮੀ ਫਾਈਨਲ ਕੋਈ ਨਹੀਂ ਹੁੰਦਾ ਹੁੰਦਾ। ਉਸ ਟਾਈਮ ਦੇ ਸਿਨੈਰੀਓ ਦੇਖੋ ਮੌਕੇ ਦੇ ਡਿਸਾਈਡ ਕਰਦੇ ਨੇ ਆਖਰ ਕਿਹੜੀ ਪਾਰਟੀ ਜਿੱਤੂ, ਕਿਹੜੀ ਹਾਰੂਗੀ। ਹੁਣ ਜਿਹੜੇ 2027 ਦੇ ਵਿੱਚ ਨੂੰ ਲੈ ਕੇ ਚੱਲਣੇ ਆ, ਉਹਨੂੰ ਜੇ ਅਸੀਂ ਪਾਸੇ ਛੱਡ ਦਈਏ, ਜਿਵੇਂ ਮੈਂ ਤਾਂ ਮੰਨਦਾ ਹੀ ਨਹੀਂ ਖੈਰ ਵੀ ਉਹ ਵਾਲੇ ਕੋਈ ਬਹੁਤ ਵੱਡਾ ਇੰਪੈਕਟ ਪਾ ਜਾਣਗੇ, ਪਰ ਇਹ ਜ਼ਰੂਰ ਹੈ ਵੀ ਨਾਰਾਜ਼ਗੀ ਹੈ ਜਿਹੜੀ ਉਹ ਕਿੰਨੀ ਕੁ ਹੋਈ ਹੈ, ਇਹ ਆਮ ਆਦਮੀ ਪਾਰਟੀ ਦੇ ਲਈ ਇਹ ਇਲੈਕਸ਼ਨ ਚੈੱਕ ਜ਼ਰੂਰ ਕਰ ਜੂਗੀ ਕਿ ਕਿੱਥੇ ਕਿੱਥੇ ਪਾਰਟੀ ਨੂੰ ਇੱਕ ਇਹ ਮੌਕਾ ਦੇ ਜੂਗੀ ਕਿ ਕਿੱਥੇ ਕਿੱਥੇ ਤੁਸੀਂ ਕੰਮ ਹੋਰ ਕਰਨ ਦੀ ਲੋੜ ਹੈਗੀ, ਕਿਹੜਾ ਕਿਹੜਾ ਖੇਤਰ ਤੁਹਾਨੂੰ ਹੋਰ ਸਵਾਰਨ ਦੀ ਲੋੜ ਪੈਣੀ ਹੈ। ਹੁਣ ਇਹ ਸਭ ਦੇ ਵਿੱਚ ਹੀ ਦੇਖੀਏ ਤਾਂ ਆਮ ਆਦਮੀ ਪਾਰਟੀ ਦੇ ਵਾਸਤੇ ਐਡਵਾਂਟੇਜ ਇਹ ਹੈ ਵੀ ਦੇਖੋ ਲਾਜ਼ਮੀ ਜਿਹੀ ਗੱਲ ਆ, ਸਰਕਾਰ ਦਾ ਪ੍ਰਭਾਵ ਹੁੰਦਾ ਗਾ। ਫਿਰ ਦੂਜੇ ਪਾਸੇ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਨੂੰ ਲੈ ਕੇ ਜਦੋਂ ਆਹ ਵੋਟਾਂ ਪੰਥਕ ਵੋਟ ਹੈ ਦੇਖੋ ਇੰਨੀ ਡਿਵਾਈਡ ਹੋ ਜਾਣੀ ਹੈ ਤਿੰਨ ਪਾਰਟੀਆਂ ਦੇ, ਤਾਂ ਉਹ ਚਲੋ ਇੱਕ ਥਾਵੇਂ ਪੈ ਗਈ ਮਨਦੀਪ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਵੀ ਪੈਣੀ ਹੈ। ਪੰਥਕ ਵੋਟ ਤਾਂ ਇਸ ਪਾਸੇ ਨੂੰ ਵੋਟ ਸ਼ੇਅਰ ਹੋ ਕੇ ਜਿਹੜੀ ਬਚੂਗੀ ਪਾਰਟੀ ਦੀ ਆਪਦੀ, ਉਹ ਆਊਗੀ ਜੇ ਕਹੀਏ ਕਿ ਆਮ ਆਦਮੀ ਪਾਰਟੀ ਨੂੰ। ਫਿਰ ਦੂਜੇ ਪਾਸੇ ਜੇ ਗੱਲ ਕਰ ਲਈਏ ਕਿ ਜਿਹੜੀ ਆ ਗਈ ਦਲਿਤ ਵੋਟ, ਉਹਦਾ ਵੀ ਇੰਪੈਕਟ ਪਊਗਾ ਹੋ ਸਕਦਾ। ਹੁਣ ਇਹ ਤਾਂ ਹੀ ਕਿਹਾ ਮੈਂ ਵੀ ਰਾਜਾ ਵੜਿੰਗ ਦੇ ਬਿਆਨ ਤੋਂ ਬਾਅਦ ਕਿੰਨਾ ਖਿਲਦਾ, ਨਹੀਂ ਉੱਥੇ ਚੰਗਾ ਪ੍ਰਭਾਵ ਪਊਗਾ ਤਾਂ ਉਹ ਵੋਟ ਪਰਸੈਂਟੇਜ ਕਿੱਧਰ ਸ਼ਿਫਟ ਹੁੰਦਾ, ਉਹ ਪੰਥਕ ਤੌਰ ਤੇ ਜਾਂਦਾ ਜੇ ਕਹੀਏ ਤਿੰਨੇ ਅਕਾਲੀ ਦਲਾਂ ਦੇ ਸਾਂਝੇ ਉਮੀਦਵਾਰ ਨੂੰ, ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਕੁਛ ਜਾ ਕੇ ਤੇ ਕੁਛ ਕਾਂਗਰਸ ਨੂੰ ਵੀ ਲਾਜ਼ਮੀ ਜਿਹੀ ਗੱਲ ਪਊਗਾ, ਆਪਦਾ ਵੀ ਹੁੰਦਾ ਪਾਰਟੀ ਦਾ, ਫਿਰ ਬਾਕੀ ਉਧਰ ਦੂਜੇ ਪਾਸੇ ਨੂੰ ਜਾਊਗਾ ਜੇ ਕਹੀਏ ਆਮ ਆਦਮੀ ਪਾਰਟੀ ਨੂੰ। ਆਮ ਆਦਮੀ ਪਾਰਟੀ ਦੀ ਜਿੱਤ ਡਿਸਾਈਡ ਕਰੂਗੀ ਕਿੰਨੀਆਂ ਵੋਟਾਂ ਖਿੱਲਰ ਗਈਆਂ ਨੇਗੀਆਂ, ਕਿਉਂਕਿ ਆਮ ਆਦਮੀ ਪਾਰਟੀ ਦੀ ਵੋਟ ਆਪਦੀ ਜਿਹੜੀ ਸੰਯੋਜਿਤ ਵੋਟ ਹੈ ਉਹ ਲਾਜ਼ਮੀ ਜਿਹੀ ਗੱਲ ਹੈ ਵੀ ਠੀਕ ਹੈ ਨਹੀਂ ਹਿੱਲੂਗੀ। ਨਾਲ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਵੋਟ ਬੈਂਕ ਹੈ ਉਹ ਆਖਰ ਕਿਸ ਤਰ੍ਹਾਂ ਦੇ ਨਾਲ ਸੋਚ ਵਿਚਾਰ ਕਰਕੇ ਉਧਰ ਨੂੰ ਜਾਂਦਾ, ਉਹਦਾ ਸੋਚ ਵਿਚਾਰ ਇਹ ਆ ਵੀ ਲੋਕਾਂ ਨੇ ਕੰਮ ਲੈਣੇ ਨੇਗੇ। ਹੁਣ ਇਹ ਚੀਜ਼ ਦਾ ਇੰਪੈਕਟ ਵੀ ਜਾਂਦਾ ਹੋਇਆ ਨਜ਼ਰ ਆਊਗਾ। ਫੈਸਲਾ ਲੋਕਾਂ ਦੇ ਹੱਥ ਹੈ, ਪਰ 2027 ਨੂੰ ਲੈ ਕੇ ਇਹ ਤਾਂ ਮੂਡ ਮਾਡ ਦਾ ਚੈੱਕ ਤਾਂ ਦੇਖੋ ਬਾਅਦ ਚ ਹੋਊਗਾ, ਪਰ ਪਾਰਟੀਆਂ ਨੂੰ ਆਪਦੀ ਕਿੱਥੇ ਕੀ ਕਰਨ ਦੀ ਲੋੜ ਹੈ, ਕਿੱਥੇ ਜੇ ਸਟੈਂਡ ਕਰਦੇ, ਪੰਥਕ ਤੌਰ ਤੇ ਕਿੱਥੇ ਨੇ, ਦਲਿਤ ਵੋਟ ਬੈਂਕ 'ਚ ਕਿੱਥੇ ਨੇ, ਜਿਹੜੀ ਆਮ ਵੋਟ ਬੈਂਕ ਹੈ ਕਿੱਥੇ ਜੇ ਹੈ, ਕਿਹੜੇ ਮੁੱਦੇ ਜ਼ਿਆਦਾ ਕੈਚੀ ਨੇ, ਇਹ ਜ਼ਰੂਰ ਇਹ ਚੋਣ ਹੈ ਉਹ ਦੱਸ ਜੂਗੀ। ਤੁਸੀਂ ਆਪਦੇ ਵਿਚਾਰ ਜ਼ਰੂਰ ਸਾਂਝੇ ਕਰਿਓ, ਫੋਲੋ ਕਰ ਲਿਓ ਤੇ ਅੱਗੇ ਨੂੰ ਵੀ ਇਸ ਤਰ੍ਹਾਂ ਦੇ ਐਨਾਲਿਸਿਸ ਜਿਹੜੇ ਕਿ ਮੀਡੀਆ ਦੀ ਆ ਮੈਨੀਪੂਲੇਸ਼ਨ ਤੋਂ ਪਰੇ ਹੋ ਕੇ ਸੱਚੀ ਦੀ ਗੱਲ ਹੈ ਜਿਹੜੀ, ਉਹ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਤੁਸੀਂ ਜੁੜ ਸਕਦੇ ਹੋ।